ਕਿਸਾਨ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਣਕ ਵਿੱਚ ਮੈਗਨੀਜ਼ ਦੀ ਘਾਟ ਬਾਰੇ। ਤੇ ਮੈਗਨੀਜ਼ ਦੀ ਘਾਟ ਆਮ ਤੌਰ ਤੇ ਝੋਨੇ ਕਣਕ ਫਸਲੀ ਚੱਕਰ ਦੇ ਵਾਲੀਆਂ ਰੇਤਲੀਆਂ ਜ਼ਮੀਨਾਂ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਤੇ ਇਸ ਦੀਆਂ ਜਿਹੜੀਆਂ ਨਿਸ਼ਾਨੀਆਂ ਉਹ ਪਹਿਲੇ ਪਾਣੀ ਲੱਗਣ ਤੋਂ 2-3 ਦਿਨ ਬਾਅਦ ਹੀ ਨਜ਼ਰ ਆਉਣ ਲੱਗ ਜਾਂਦੀਆਂ। ਬੂਟੇ ਦੇ ਹੇਠਲੇ ਤੇ ਵਿਚਕਾਰਲੇ ਪੱਤਿਆਂ ਦੀਆਂ ਨਾੜੀਆਂ ਦੇ ਵਿਚਕਾਰਲੇ ਹਿੱਸੇ ਤੇ ਹਲਕੇ ਪੀਲੇ ਸਲੇਟੀ ਰੰਗ ਤੋਂ ਗੁਲਾਬੀ ਭੂਰੇ ਰੰਗ ਦੇ ਧੱਬਿਆਂ ਦੇ ਰੂਪ ਵਿੱਚ ਦਿਖਾਈ ਦਿੰਦੇ ਹੈ ਤੇ ਬਾਅਦ ਵਿੱਚ ਇਹ ਧੱਬੇ ਨਾੜੀਆਂ ਵਿਚਕਾਰ, ਜਿਹੜੀਆਂ ਕਿ ਹਰੀਆਂ ਰਹਿੰਦੀਆਂ, ਇਕੱਠੇ ਹੋ ਕੇ ਲੰਮੀਆਂ ਧਾਰੀਆਂ ਦੀ ਸ਼ਕਲ ਵਿੱਚ ਵੀ ਨਜ਼ਰ ਆਉਂਦੇ ਹੈ। ਪੌਦਿਆਂ ਦਾ ਵਾਧਾ ਰੁਕ ਜਾਂਦਾ ਹੈ ਕਿਉਂਕਿ ਉਹਨਾਂ ਦੀ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਤੇ ਘਾਟ ਵਾਲੇ ਪੌਦਿਆਂ ਵਿੱਚ ਸਿੱਟੇ ਬੜੀ ਮੁਸ਼ਕਲ ਨਾਲ ਨਿਕਲਦੇ ਆ ਨਿਸਰਨ ਦੇ ਦੌਰਾਨ ਤੇ ਇਹ ਸਿੱਟੇ ਵਿੰਗੇ ਟੇਢੇ ਤੇ ਕਮਜ਼ੋਰ ਹੁੰਦੇ ਆ, ਛੋਟੇ ਰਹਿ ਜਾਂਦੇ ਆ। ਹੁਣ ਸਵਾਲ ਆਉਂਦਾ ਵੀ ਅਸੀਂ ਮੈਗਨੀਜ਼ ਦੀ ਘਾਟ ਪੂਰੀ ਕਿਵੇਂ ਕਰਨੀ ਹੈ? ਇਹਦੇ ਲਈ ਇੱਕੋ ਇੱਕ ਹੱਲ ਹੈ ਕਿ ਅਸੀਂ ਮੈਗਨੀਜ਼ ਸਲਫੇਟ ਜਿਹੜਾ 0.5% ਘੋਲ, 0.5% ਘੋਲ ਅਸੀਂ ਕਿਵੇਂ ਬਣਾਉਣਾ ਹੈ ਵੀ 1 ਕਿਲੋ ਮੈਗਨੀਜ਼ ਨੂੰ 200 ਲੀਟਰ ਪਾਣੀ ਵਿੱਚ ਘੋਲ ਲੈਣਾ ਤੇ ਜਿਸ ਤਰ੍ਹਾਂ ਤੁਹਾਡਾ ਪਾਣੀ ਲੱਗਦਾ, ਜੇ 100 ਲੀਟਰ ਲੱਗਦਾ ਤਾਂ ਅਸੀਂ ਅੱਧਾ ਕਿਲੋ ਮੈਗਨੀਜ਼ ਲੈ ਲਾਂਗੇ। ਤੇ ਇਹਦਾ ਛਿੜਕਾਅ ਪਹਿਲੀ ਗੱਲ ਤਾਂ ਪਾਣੀ ਤੋਂ 2-4 ਦਿਨ ਪਹਿਲਾਂ ਹੀ ਕਰਨਾ ਹੁੰਦਾ ਪਹਿਲੇ ਪਾਣੀ ਤੋਂ, ਤੇ ਉਸ ਤੋਂ ਬਾਅਦ ਜਿਹੜੇ ਹੈਗੇ ਤਿੰਨ ਛਿੜਕਾਅ ਅਸੀਂ ਹਫ਼ਤੇ ਹਫ਼ਤੇ ਦੇ ਫਰਕ ਨਾਲ ਕਰੋ ਤੇ ਛਿੜਕਾਅ ਵੀ ਉਦੋਂ ਕਰੋ ਜਦੋਂ ਧੁੱਪ ਲੱਗੀ ਹੋਵੇ। ਤੇ ਮੈਗਨੀਜ਼, ਇੱਕ ਗੱਲ ਹੋਰ ਖਿਆਲ ਜ਼ਰੂਰ ਰੱਖਣ ਵਾਲਾ ਹੈ ਕਿ ਮੈਗਨੀਜ਼ ਸਲਫੇਟ ਦੀ ਸਿਰਫ spray ਹੀ ਕਰਨੀ ਹੈ ਤੇ ਇਹਨੂੰ ਕਦੇ ਵੀ ਅਸੀਂ ਜ਼ਮੀਨ ਦੇ ਵਿੱਚ ਨਹੀਂ ਪਾਉਣਾ। ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਹਾਸਲ ਕਰਨ ਲਈ ਜੁੜੇ ਰਹੋ ਸਾਡੇ YouTube channel ਨਾਲ, sohan singh kesarwalia। ਸੋ ਬਹੁਤ ਬਹੁਤ ਧੰਨਵਾਦ।